ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੰਨਤ ਭੈਣ ਜੀ ਨੇ ਕੀਤਾ ਜੀ ਲੰਗਰ ਤਿਆਰ, ਤੇ ਮੰਨਤ ਅੱਜ ਕਹਿੰਦੀ ਮੰਮਾ ਲੰਗਰ ਮੈਂ ਬਣਾਉਣਾ ਹੈਗਾ। ਮੈਂ ਕਿਹਾ ਤੂੰ ਬਣਾ ਲੈ ਬੇਟਾ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ। ਮੰਨਤ ਨੇ ਲੰਗਰ ਤਿਆਰ ਕੀਤਾ, ਨਾਲੇ ਪ੍ਰਸ਼ਾਦੇ ਦਾ ਤੇ ਨਾਲੇ ਦਾਲਾਂ ਸਬਜ਼ੀਆਂ ਦਾ ਜੀ ਤੇ ਨਾਲੇ ਚਾਹ ਦਾ। ਠੀਕ ਹੈ ਜੀ, ਤੁਸੀਂ ਆਪਣੀ ਸਾਰੀ ਵੀਡੀਓ ਦੇਖਣੀ ਹੈ। ਤੁਹਾਨੂੰ ਮੰਨਤ ਦਾ ਬਣਾਇਆ ਹੋਇਆ ਲੰਗਰ ਕਿਵੇਂ ਲੱਗਿਆ, ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ, ਤੇ ਬੱਚੀ ਦਾ ਹੌਸਲਾ ਅਫਜ਼ਾਈ ਵਧਾਉਣਾ ਤੁਸੀਂ, ਤਾਂ ਕਿ ਇਹ ਬੱਚੀ ਸੋਹਣਾ ਸੋਹਣਾ ਕੰਮ ਕਰ ਸਕੇ, ਹੈ ਨਾ। ਤੇ ਆਜੋ ਫਿਰ ਦੱਸਦੇ ਹਾਂ ਆਪਾਂ ਕਿਵੇਂ ਸ਼ੁਰੂ ਕੀਤਾ ਇਹ। ਅਸੀਂ ਚੱਕੇ ਜੀ, ਸਵੇਰ ਸਵੇਰ ਦਾ ਟਾਈਮ ਸੀ, ਬਾਹਰ ਬੈਠੀਆਂ ਨਾਨੀ ਦੋਹਤੀ ਮੰਜੇ ਤੇ, ਤੇ ਪਿਆਜ਼ ਲੈ ਲਏ ਤੇ ਤੋਰੀਆਂ ਲੈ ਲਈਆਂ ਜੀ, ਹਲਕੀਆਂ ਫੁਲਕੀਆਂ ਚੀਜ਼ਾਂ। ਤੁਸੀਂ ਦੇਖਿਓ ਵੱਟ ਕੱਢ ਤੇ ਮੰਨਤ ਨੇ ਅੱਜ ਮੇਰੀ ਨੇ। ਆਹ ਦੇਖੋ ਜੀ, ਤੋਰੀਆਂ ਚੱਕ ਲਈਆਂ ਇਹਨੇ, ਤੋਰੀਆਂ ਚੱਕ ਕੇ ਤੇ ਲਓ ਜੀ ਮੰਨਤ ਨੇ ਕਰਤਾ ਆਪਦਾ ਕੰਮ ਸ਼ੁਰੂ। ਠੀਕ ਹੈ ਜੀ, ਜਿੰਨਾ ਮੰਨਤ ਤੋਂ ਹੋਇਆ ਕਰੂਗੀ, ਤੇ ਬਾਕੀ ਫਿਰ ਮੈਨੂੰ ਪਤਾ ਇਹਨੇ ਕਹਿਣਾ ਮੰਮਾ ਕਰਿਓ ਤੁਸੀਂ, ਐਂ ਕਰਿਓ ਤੁਸੀਂ, ਹੁਣ ਐਂ ਕਰਿਓ ਤੁਸੀਂ। ਚੱਲ ਕੋਈ ਨਹੀਂ, ਮਾੜੀ ਮੋਟੀ ਮੈਂ ਹੈਲਪ ਕਰਾ ਦੂੰਗੀ, ਪਰ ਅੱਜ ਇਹ ਸਾਰਾ ਕੰਮ ਮੰਨਤ ਦੇ ਜੁੰਮੇ ਹੈ। ਅੱਜ ਭਾਈ ਇਹ ਮੰਨਤ ਨਹੀਂ ਕ੍ਰੈਡਿਟ ਲੈਣਾ ਇਹਦਾ ਜੋ ਵੀ ਹੈਗਾ। ਆ ਲਓ ਜੀ, ਚੱਕ ਲਓ, ਮੰਨਤ ਤੋਂ ਨਹੀਂ ਛਿੱਲੀਆਂ ਗਈਆਂ ਤੋਰੀਆਂ, ਤੇ ਮੰਨਤ ਪੂਰਾ ਆਪਦਾ ਆਪ ਜ਼ੋਰ ਲਾਈ ਜਾਂਦੀ ਹੈਗੀ ਹੈ। ਤੇ ਆਹ ਦੇਖੋ ਤੁਸੀਂ, ਅਸੀਂ ਤਾਂ ਲਈਆਂ ਜੀ ਨਾਨੀ ਦੋਹਤੀ ਨੇ ਰਲ ਮਿਲ ਕੇ ਤੋਰੀਆਂ ਛਿੱਲ, ਤੇ ਹੁਣ ਲੱਗੇ ਆ ਜੀ ਅਸੀਂ ਰੋੜੂ ਪ੍ਰਸ਼ਾਦ ਕੱਟਣ। ਠੀਕ ਹੈ ਜੀ, ਅਸੀਂ ਲੱਗੇ ਹਾਂ ਜੀ ਪਿਆਜ਼ ਕੱਟਣ। ਤੇ ਆਹ ਦੇਖੋ ਤੁਸੀਂ, ਲਏ ਜੀ ਅਸੀਂ ਪਿਆਜ਼ ਛਿੱਲ, ਤੇ ਹੁਣ ਇਹਨਾਂ ਨੂੰ ਕੀ ਬਣਾਉਣਾ ਹੈਗਾ ਉਹ ਤੁਹਾਨੂੰ ਅਸੀਂ ਸਾਰਾ ਕੁਝ ਦੱਸਾਂਗੇ ਵੀ ਅਸੀਂ ਕੀ ਕੀ ਚੀਜ਼ਾਂ ਪਾਈਆਂ ਜੀ ਲੰਗਰ ਦੇ ਵਿੱਚ। ਆਹ ਲਓ ਜੀ, ਤੋਰੀਆਂ ਮੰਨਤ ਨੇ ਚੱਕ ਲੀਆਂ, ਧੋਵਾਂਗੇ ਬਾਅਦ 'ਚ। ਵੈਸੇ ਪਹਿਲਾਂ ਧੋਈਆਂ ਸੀਗੀਆਂ, ਪਰ ਇਹਨਾਂ ਦੇ ਨਾ ਉਹ ਛਿਲਕਾ ਜਿਹਾ ਲੱਗ ਜਾਂਦਾ ਹੁੰਦਾ। ਹੁਣ ਮੰਨਤ ਲੱਗੀ ਹੈ ਜੀ ਪੀਸ ਕਰਨ। ਹੁਣ ਇਹ ਨਹੀਂ ਪਤਾ ਵੀ ਇਹ ਕਿੱਡੇ ਕਿੱਡੇ ਪੀਸ ਕਰੂਗੀ, ਇਹ ਤਾਂ ਹੁਣ ਰੱਬ ਹੀ ਜਾਣਦਾ ਜਾਂ ਜਾਣਦੀ ਹੈ ਮੰਨਤ। ਲਓ ਜੀ, ਚੱਕ ਤੇ ਫੱਟੇ, ਇੱਕ ਤੋਰੀ ਦੇ ਤਿੰਨ ਤਿੰਨ ਚਾਰ ਚਾਰ ਪੀਸ ਆਉਣਗੇ, ਜਿਹੜਾ ਕਿ ਇਹ ਘੁਲੇ ਨਾ। ਠੀਕ ਹੈ ਜੀ, ਆਹ ਦੇਖੋ ਤੁਸੀਂ, ਮੰਨਤ ਇਹੋ ਜਿਹਾ ਕੰਮ ਨਹੀਂ ਕਰਦੀ ਵੀ ਜਿਹੜਾ ਘੁਲ ਜੇ, ਹਨਾ ਮੰਨਤ? ਮੰਨਤ ਨਹੀਂ ਜੀ ਇਹੋ ਜਿਹਾ ਕੰਮ ਕਰਦੀ ਹੈਗੀ। ਆਹ ਦੇਖੋ ਤੁਸੀਂ, ਲੱਗੀ ਪਈ ਆ ਫਟਾਫਟ ਫਾਹਾ ਵੱਢਣ, ਤੇ ਮੰਨਤ ਨੇ ਹੁਣ ਕੱਟ ਦੇਣੀਆਂ ਨੇ ਤੋਰੀਆਂ, ਤੇ ਮੈਨੂੰ ਲੱਗਦਾ ਮੇਰੇ ਨਾਲੋਂ ਜ਼ਿਆਦਾ ਫੁਰਤੀ 'ਚ ਬਣਾਊਗੀ। ਹੁਣ ਇਹ ਨਹੀਂ ਪਤਾ ਵੀ ਕਿਵੇਂ ਬਣਾਊਗੀ, ਪਰ ਜਿਹੋ ਜਿਹੀਆਂ ਵੀ ਬਣਾਊਗੀ ਬਈ, ਮੈਂ ਨਹੀਂ ਕਹਿੰਦੀ ਵੀ ਮੰਨਤ ਮਾੜੀਆਂ ਬਣਾਊਗੀ, ਕਿਉਂਕਿ ਫਿਰ ਕਈ ਵਾਰੀ ਲੋੜ ਪੈ ਜੇ ਬੈਠਿਆਂ ਨੇ ਖਾਣ ਦੀ, ਤੇ ਮੰਨਤ ਜੀ ਤਾਂ ਉਹਦੀ ਰੁੱਸ ਜਾਣਗੇ, ਕਹਿਣਗੇ ਉਹਦੇ ਮੈਂ ਬਣਾਈਆਂ ਸੀ ਫਿਰ ਲੱਗੀਆਂ ਨਹੀਂ ਸਵਾਦ, ਅੱਜ ਨਹੀਂ ਮੈਂ ਬਣਾਉਂਦੀ। ਭਾਈ ਅੱਜ ਕੱਲ੍ਹ ਦੇ ਜਵਾਕ ਆਕੜ ਜਾਂਦੇ ਨੇ, ਪਰ ਮੈਂ ਇਹੋ ਜਿਹਾ ਕੰਮ ਨਹੀਂ ਕਰਨਾ ਵੀ ਮੰਨਤ ਆਕੜ ਜੇ, ਹੈ ਨਾ। ਤੇ ਤੁਸੀਂ ਵੀ ਨਹੀਂ ਇਹੋ ਜਿਹਾ ਕਰਨਾ ਵੀ ਮੰਨਤ ਮੁੜ ਕੇ ਆਪਾਂ ਨੂੰ ਦਾਲ ਪਾਣੀ ਬਣਾ ਕੇ ਹੀ ਨਾ ਦੇਵੇ। ਆਹ ਲਓ ਜੀ, ਚੱਕ ਲਓ, ਦੋ ਫਾੜੀਆਂ ਕਰਤੀਆਂ ਤੋਰੀ ਦੀਆਂ, ਤੇ ਮੰਨਤ ਲੱਗੀ ਪਈ ਆ। ਹੁਣ ਤੁਸੀਂ ਅੱਗੇ ਦੇਖੀ ਚੱਲਿਓ ਮੰਨਤ ਕਰਦੀ ਕੀ ਹੈ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ।
ਕਹਿੰਦੀ ਮੰਮਾ ਤੁਸੀਂ ਸਾਰਾ ਦਿਨ ਦਵਾਈਆਂ ਦੀਆਂ ਦਵਾਈਆਂ ਦੀਆਂ ਵੀਡੀਓ ਪਾਈ ਜਾਂਦੇ ਹੋ, ਅੱਜ ਕਹਿੰਦੀ ਮੈਂ ਕਰੂੰਗੀ ਲੰਗਰ ਤਿਆਰ। ਆਹ ਲਓ ਜੀ, ਮੰਨਤ ਨੇ ਕੱਟ ਵੱਢ ਕੇ ਸਾਰਾ ਕੁਛ ਕਰਤਾ ਜੀ ਇਕੱਠਾ। ਠੀਕ ਹੈ ਜੀ, ਆਹ ਸਾਰਾ ਕੁਛ ਕਰਤਾ ਇਕੱਠਾ। ਇਹ ਆਪਾਂ ਕੀ ਇਹੋ ਜਿਹੀ ਚੀਜ਼ ਬਣਾ ਕੇ ਪਾਉਣੀ ਹੈ ਜਿਹੜਾ ਕਿ ਇਹ ਗਰਮੀਆਂ ਦੇ ਵਿੱਚ ਠੰਡੀ ਰਵੇ ਸਬਜ਼ੀ, ਠੰਡੀ ਤਸੀਰ ਠੰਡੀ ਹੋ ਜੇ ਇਹਦੀ। ਆਪਾਂ ਤਸੀਰ ਠੰਡੀ ਬਣਾਉਣੀ ਹੈ ਜੀ, ਜਿਹੜਾ ਅੱਜ ਦਾ ਲੰਗਰ ਤਿਆਰ ਕੀਤਾ ਹੈਗਾ ਆਪਾਂ। ਆਹ ਦੇਖੋ ਜੀ, ਹੁਣ ਮੰਨਤ ਭੈਣ ਜੀ ਲੱਗੇ ਪਏ ਨੇ ਜੀ ਧੋਣ। ਆਹ ਚੱਕ ਲਿਆ ਜੀ ਗਲਾਸ ਮੰਨਤ ਨੇ ਪਾਣੀ ਵਾਲਾ ਤੇ ਲੋ ਜੀ ਪਾਤਾ ਵਿੱਚ ਪਾਣੀ। ਤੇ ਹੁਣ ਆਪਾਂ ਇਹ ਤੋਰੀਆਂ ਦੇਣੀਆਂ ਨੇ ਧੋ, ਸਾਫ ਸੁਥਰੀਆਂ ਕਰ ਦੇਣੀਆਂ। ਵੈਸੇ ਵਿੱਚ ਇਹਨਾਂ ਦੇ ਕੁਛ ਨਹੀਂ, ਪਰ ਫੇਰ ਵੀ ਮੰਨਤ ਜੀ ਲੱਗੇ ਪਏ ਨੇ ਫਟਾਫਟ। ਉੱਧਰ ਰੱਖ ਲਈ ਜੀ ਆਪਾਂ ਕੜਾਹੀ। ਠੀਕ ਹੈ ਜੀ, ਕੜਾਹੀ ਰਹੀ ਆਪਾਂ ਰੱਖ, ਤੇ ਕੜਾਹੀ ਦੇ ਵਿੱਚ ਹੁਣ ਆਪਾਂ ਜੋ ਵੀ ਤੇਲ ਘਿਓ ਪਾਉਣਾ ਪਾ ਦਿਆਂਗੇ ਜੀ। ਤੇ ਅੱਧਾ ਤਾਂ ਮੈਨੂੰ ਵੀ ਕ੍ਰੈਡਿਟ ਜਾਣਾ ਚਾਹੀਦਾ, ਪਰ ਕਹਿੰਦੀ ਨਹੀਂ, ਕਹਿੰਦੀ ਇਹ ਕੰਮ ਨਾਨੀ ਤੁਸੀਂ ਨਹੀਂ ਕੀਤਾ, ਇਹ ਮੈਂ ਹੀ ਕੀਤਾ ਹੈਗਾ। ਮੈਂ ਕਿਹਾ ਚਲੋ ਚੰਗੀ ਗੱਲ ਆ ਭਾਈ, ਤੂੰ ਕਰ ਲਿਆ। ਆ ਲੈ ਬੋਤਲ ਦਾ ਢੱਕਣ ਵਿੱਚ ਤੁਰਿਆ ਫਿਰਦਾ, ਕਿਤੇ ਵਿੱਚ ਹੀ ਨਾ ਰੁੜ ਜੇ ਕੁੜੇ ਮੰਨ ਤੇ ਇਹਦਾ ਪਕੌੜਾ ਬਣ ਜੇ, ਹਨਾ। ਲੈ ਦੱਸ, ਐ ਮੈਨੂੰ ਲੱਗਦਾ ਤੂੰ ਇਹਨੂੰ ਵੀ ਰਾੜ ਦੇਂਗੀ ਹੁਣ। ਚੱਲ ਠੀਕ ਹੈ, ਪੈ ਗਿਆ ਤੇਲ ਭਾਈ ਹੁਣ ਤਾਂ। ਹੁਣ ਆਪਾਂ ਨੇ ਕੀ ਪਾਉਣਾ ਮੰਨਤ, ਪਤਾ ਤੈਨੂੰ ਹੁਣ? ਆ ਖੜੀ ਆ ਮੰਨਤ ਭਾਈ, ਦੇਖੋ ਤੁਸੀਂ, ਹੁਣ ਇਹ ਦੱਸੂਗੀ ਮੰਨਤ ਕੀ ਪਾਉਣਾ ਹੁਣ ਇਹਦੇ ਵਿੱਚ ਭਾਈ, ਦੱਸੋ ਫਟਾਫਟ। ਤੇ ਆਪਾਂ ਇਹਨੂੰ ਪਾਈਏ, ਤੇਲ ਹੋ ਗਿਆ ਗਰਮ, ਤੇ ਆਪਾਂ ਭਿੰਡੀਆਂ, ਉਹ ਉਹ ਦੂਜਾ ਭਿੰਡੀਆਂ ਨਹੀਂ ਤੋਰੀਆਂ, ਤੋਰੀਆਂ ਲਈਆਂ ਧੋ ਤੇ ਜੀਰਾ ਲਿਆ ਪਾ। ਜੀਰਿਆਂ ਦਾ ਲਾਤਾ ਜੀ ਤੜਕਾ। ਆਪਾਂ ਬਾਹਲਾ ਮਸਾਲਾ ਨਹੀਂ ਪਾਉਣਾ, ਆਪਾਂ ਬਣਾਉਣੀ ਹੈ ਸਿੰਪਲ ਸੁੱਧੀ ਸਬਜ਼ੀ, ਜਿਹੜੀ ਕਿ ਗਰਮੀਆਂ ਦੇ ਵਿੱਚ ਆਪਾਂ ਨੂੰ ਖਰਾਬ ਨਾ ਕਰੇ। ਚੱਕ ਲਓ ਜੀ, ਆਹ ਲਓ ਕਰਤਾ ਮੰਨਤ ਨੇ ਕੰਮ ਲੰਗਰ ਵਾਲਾ, ਲੰਗਰ ਵਾਲਾ ਹੀ ਬਣਾਉਣਾ ਜੀ ਅੱਜ ਆਪਾਂ। ਵਿੱਚ ਪਾਤਾ ਜੀ ਸਾਰਾ ਕੁਛ ਇਕੱਠਾ ਕਰਕੇ, ਵਿੱਚੇ ਪਿਆਜ਼, ਵਿੱਚੇ ਤੋਰੀਆਂ। ਦੇਖਿਓ ਫਿਰ ਤੁਸੀਂ ਇਹ ਆਪਾਂ ਕੀ ਚੀਜ਼ ਪਾਉਣੀ ਹੈ ਲਾਸਟ ਦੇ ਵਿੱਚ, ਜਿਨ੍ਹਾਂ ਨੇ ਇਹਦਾ ਟੇਸਟ ਬਣਾਉਣਾ। ਨਹੀਂ ਮੰਨਤ ਆਪਣੀ ਤਾਂ ਉਹ ਇੱਕ ਤੋਰੀ ਉਵੇਂ ਤੁਰੀ ਫਿਰਦੀ ਆ ਕੁੜੇ। ਆ ਗਈ ਉਹ ਸੀਗੀ, ਹਾਂ ਆ ਸੀ, ਚੱਕ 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 ਇਹਨੂੰ। ਆ ਲਓ ਜੀ, ਚੱਲ ਤੂੰ ਖਾ ਲਈ, ਠੀਕ ਹੈ, ਜਾਂ ਲੈ ਜੀ ਇਹਨੂੰ ਟਿਫਨ 'ਚ ਪਾ ਕੇ ਤੇਰੇ ਦਾਦੇ ਨੂੰ ਖਵਾ ਦੀ, ਠੀਕ ਹੈ। ਆ ਲੈ ਚੱਕ ਲਓ ਜੀ, ਮੰਨਤ ਲੱਗੀ ਪਈ ਆ ਕੜਛੀ ਮਾਰਨ, ਮਸੱਦ ਮਾਰਨ ਵਿੱਚ ਆਪਣੀਆਂ ਤੋਰੀਆਂ ਦੇ ਵਿੱਚ। ਤੇ ਆਹ ਦੇਖੋ ਤੁਸੀਂ, ਇਹ ਕਹਿੰਦੀ ਵੀ ਮੈਂ ਕਿਸੇ ਨੂੰ ਹੱਥ ਨਹੀਂ ਲਾਉਣ ਦੇਣਾ। ਮੈਂ ਕਿਹਾ ਚੱਲ ਭਾਈ ਤੇਰੀ ਮਰਜ਼ੀ ਹੈ, ਨਹੀਂ ਹੱਥ ਲਾਉਣ ਦੇਣਾ, ਮੈਂ ਲਾਉਂਦੀ ਵੀ ਨਹੀਂ, ਤੇ ਤੂੰ ਕਰ ਲਾ ਤਿਆਰ, ਜਿਵੇਂ ਵੀ ਤੇਰੀ ਸਬਜ਼ੀ ਤਿਆਰ ਹੁੰਦੀ ਹੈ ਤੂੰ ਤਿਆਰ ਕਰ ਲਾ। ਤੁਹਾਨੂੰ ਆਪਣੀ ਸਬਜ਼ੀ ਕਿਵੇਂ ਲੱਗੀ ਦੱਸਣਾ ਜ਼ਰੂਰ ਭਾਈ, ਐਂ ਨਾ ਕਰਿਆ ਕਰੋ ਤੁਸੀਂ, ਕਮੈਂਟ ਕਮੈਂਟ ਜ਼ਰੂਰ ਕਰਿਆ ਕਰੋ ਮੇਰੀ ਬੱਚੀ ਨੂੰ ਵੀ ਇਹ ਕਿਵੇਂ ਤਿਆਰ ਕਰਦੀ ਹੈ ਤੇ ਕਿਵੇਂ ਬਣਾਉਂਦੀ ਹੈ। ਆਹ ਵੇਖ ਫੱਟੇ ਚੱਕੀ ਜਾਂਦੀ ਹੈ। ਤੇ ਹੁਣ ਲੈ ਆਹ ਰਹਿੰਦੇ ਖੁੰਦੇ ਅਸੀਂ ਵੀ ਆ ਗਏ ਜੀ, ਅਨਮੋਲ ਜੀ ਹੋ ਗਏ ਜੀ ਪੇਸ਼। ਇਹਨੂੰ ਬਹੁਤ ਜੈਲਸੀ ਹੁੰਦੀ ਹੈ, ਇਹਨੂੰ ਐਂ ਵੀ ਮੰਨਤ ਲੱਗੀ ਪਈ ਹੈ ਰਸੋਈ ਦੇ ਵਿੱਚ ਤੇ ਮੈਂ ਰਹਿ ਗਿਆ। ਆਹ ਲੋ ਜੀ, ਇਹ ਵਿੱਚ ਦਿੰਦਾ ਜੀ ਹਿੱਸਾ ਪੂਰਾ।
ਅਨਮੋਲ ਤਾਂ ਪੂਰਾ ਹਿੱਸਾ ਦਿੰਦਾ। ਆਹ ਲਓ ਜੀ, ਮੰਨਤ ਨੇ ਪਾਤਾ ਜੀ ਨਮਕ ਤੇ ਆਹ ਲਓ ਜੀ ਮੰਨਤ ਨੇ ਨਮਕ ਕੇ ਮਿਰਚਾਂ ਮਿਰਚਾਂ ਪਾਤੀਆਂ। ਇਹ ਤਾਂ ਥੋੜ੍ਹੀਆਂ ਬਈ, ਹੋਰ ਪਾ, ਹਾਂ ਹੋਰ ਪਾ, ਹਜੇ ਥੋੜ੍ਹੀਆਂ ਨੇ। ਹਾਂ ਬਸ ਬਸ ਬਸ, ਬਹੁਤ ਹੈ, ਬਹੁਤ ਹੈ, ਬਹੁਤ ਹੈ, ਠੀਕ ਹੈ। ਆਹ ਲਓ ਜੀ, ਨਮਕ ਵੀ ਥੋੜ੍ਹਾ ਜਿਹਾ ਹੋਰ ਪਾ ਦਿਓ, ਫਿਰ ਫਿੱਕੀ ਵੀ ਨਹੀਂ ਸਵਾਦ ਲੱਗਣੀ। ਹਲਦੀ ਵੀ ਪਾ ਦਿਓ ਜੀ। ਆਹ ਲਓ ਜੀ, ਮਸਾਲਾ ਵੀ ਬਣਾ ਪਾ ਦੇ ਭਾਈ ਥੋੜ੍ਹਾ ਜਿਹਾ। ਮਸਾਲਾ ਤਾਂ ਆਪਾਂ ਘਰੇ ਤਿਆਰ ਕਰਕੇ ਰੱਖੀਦਾ ਜੀ। ਮਸਾਲਾ ਪਾ ਦੇ ਥੋੜ੍ਹਾ ਜਿਹਾ ਇਹਦੇ ਵਿੱਚ, ਹਾਂ ਥੋੜ੍ਹਾ ਜਿਹਾ ਪਾ ਦੇ, ਹਾਂ ਪਰਲਾ ਪਰਲਾ, ਹਾਂ ਇਹ ਪਾ ਦੇ ਤੂੰ। ਚੱਲ ਠੀਕ ਹੈ ਜੀ, ਮਸਾਲਾ ਵੀ ਪਾਤਾ ਮੰਨਤ ਨੇ ਹੁਣ ਵਿੱਚ। ਇਹ ਇਹ ਜ਼ਿਆਦਾ ਭੁੰਨਣਾ ਨਹੀਂ ਜੀ ਪਿਆਜ਼ ਪੂਜ ਇਹਦਾ। ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਬਣਦੀ ਹੈਗੀ ਹੈ ਗਰਮੀਆਂ ਦੀ ਸਬਜ਼ੀ, ਜਿਹੜੀ ਕਿ ਠੰਡਕ ਦਿੰਦੀ ਆ। ਆਪਾਂ ਜਦੋਂ ਖਾਂਦੇ ਹਾਂ ਨਾ ਤੇ ਆਪਾਂ ਨੂੰ ਗਰਮੀ ਨਹੀਂ ਕਰਦੀ, ਭੜਕਣਾ ਨਹੀਂ ਲਾਉਂਦੀ, ਪਾਣੀ ਦੀ ਪਿਆਸ ਨਹੀਂ ਜ਼ਿਆਦਾ ਲੱਗਦੀ। ਨਹੀਂ ਤਾਂ ਜੇ ਆਪਾਂ ਜ਼ਿਆਦਾ ਸੁੱਕੀ ਜਿਹੀ ਬਣਾਈਏ ਨਾ, ਤਾਂ ਫਿਰ ਉਹਦੇ ਨਾਲ ਪਾਣੀ ਦੀ ਪਿਆਸ ਜ਼ਿਆਦਾ ਲੱਗਦੀ ਹੈ। ਆਹ ਲਓ ਜੀ, ਘੋਲਤਾ ਜੀ, ਘੋਲੀਆ ਆਪਾਂ ਤਾਂ ਵਿੱਚੇ ਪਾਤਾ ਜੀ ਆਹ ਤੋਰੀਆਂ ਤੇ ਵਿੱਚੇ ਪਾਤਾ ਪਿਆਜ਼। ਆਪਾਂ ਕੋਈ ਲਸਣ ਨਹੀਂ ਪਾਇਆ ਜੀ, ਕੋਈ ਅਦਰਕ ਨਹੀਂ ਪਾਇਆ ਜੀ। ਆਪਾਂ ਹਲਕੀ ਫੁਲਕੀ ਬਣਾਉਣੀ ਹੈ। ਕਈ ਵਾਰੀ ਆਪਣੇ ਦੋ ਹੀ ਚੀਜ਼ਾਂ ਹੁੰਦੀਆਂ ਘਰੇ। ਅੱਜ ਸਾਡੇ ਵੀ ਭਾਈ ਦੋ ਹੀ ਸੀ, ਕਿਸੇ ਨੂੰ ਦੱਸਣਾ ਨਹੀਂ। ਜਿਹਨੂੰ ਜਿਹਨੂੰ ਇਹ ਗੱਲ ਸੁਣ ਗਈ ਵੀ ਅੱਜ ਇਕੱਲੇ ਪਿਆਜ਼ ਤੇ ਤੋਰੀਆਂ ਸੀ, ਉਹਨੇ ਇਹ ਗੱਲ ਕਿਸੇ ਨੂੰ ਗਾਂਹ ਨਹੀਂ ਦੱਸਣੀ ਭਾਈ। ਕਈ ਵਾਰੀ ਨਹੀਂ ਹੁੰਦਾ ਲਸਣ ਅਦਰਕ ਹਨ, ਅੱਜ ਸਾ ਆਪਣੇ ਵੀ ਹੈ ਨਹੀਂ ਸੀਗਾ। ਆਹ ਲਓ ਜੀ, ਸਬਜ਼ੀ ਬਣੀ ਜਾਂਦੀ, ਉੱਧਰ ਰੱਖ ਲਈ ਮੰਨਤ ਨੇ ਚਾਹ। ਚਾਹ ਮੰਨਤ ਦੀ ਉਬਲ ਕੇ ਆਉਣ ਵਾਲੀ ਹੋ ਗਈ ਬਾਹਰ। ਲਓ ਜੀ, ਚਾਹ ਦਾ ਲੰਗਰ ਵੀ ਮੰਨਤ ਨੇ ਨਾਲ ਦੀ ਨਾਲ ਤਿਆਰ ਕਰਤਾ ਜੀ। ਆ ਦੇਖੋ ਤੁਸੀਂ, ਮੰਨਤ ਕਹਿੰਦੀ ਮੰਮੀ ਮੈਂ ਇੱਕ ਇੱਕ ਕੰਮ ਕਰਦੀ, ਦੋ ਦੋ ਕੰਮ ਕਰ ਲੈਂਦੀ ਆ, ਹਨਾ। ਤੇ ਆਹ ਦੇਖੋ ਜੀ ਤੁਸੀਂ, ਮੰਨਤ ਨੇ ਹੁਣ ਆਪਣਾ ਚੱਕ ਲਿਆ ਜੀ ਚਾਹ। ਆਹ ਲਓ ਜੀ, ਹੁਣੇ ਪੁਣ ਦੂਗੀ ਕੁੜੇ, ਉਹਦੇ 'ਚ ਕਿਸੇ ਗੜਬੀ ਗੁੜਬੀ 'ਚ ਪੁਣ ਲੈਂਦੀ ਕਿ ਸਿੱਧੇ ਹੀ ਪੁਣੇਗੀ ਕੱਪਾਂ 'ਚ? ਚੱਲ ਕੋਈ ਨਹੀਂ, ਕੱਪਾਂ 'ਚ ਪੁਣ ਲਾ ਭਾਈ, ਡੋਲ ਨਾ ਲਈ ਹੁਣ ਤੂੰ, ਟਰੇ ਦੇ ਵਿੱਚ ਨਾ ਪੁੱਤ ਡੋਲ ਲਈ। ਚੱਲ ਪੁਣ ਲਾ ਜਿਵੇਂ ਪੁਣਨੀ ਆ, ਹਨਾ। ਇਹ ਹੁਣ ਆਪਾਂ ਪੀਵਾਂਗੇ ਜੀ ਚਾਹ। ਆ ਲਓ ਜੀ, ਮੰਨਤ ਨੇ ਪੁਣਤੀ ਚਾਹ। ਵੇਖ ਬਈ ਮੇਰੀ ਧੀ ਬਹੁਤ ਸਿਆਣੀ ਹੈ, ਥੂ ਥੂ ਨਜ਼ਰ ਨਾ ਲੱਗੇ ਮੇਰੇ ਪੁੱਤ ਨੂੰ। ਤੇ ਆਹ ਦੇਖੋ ਜੀ, ਸਚਿਆਰੀ ਧੀ ਹੈ ਮੇਰੀ ਤੇ ਬਹੁਤ ਹੀ ਸਿਆਣੀ ਹੈ ਤੇ ਬਹੁਤ ਹੀ ਸਮਝਦਾਰ ਹੈ। ਇਹਦੀ ਮੰਮੀ ਵੀ ਬਹੁਤ ਸਿਆਣੀ ਸੀ ਜੀ, ਬਹੁਤ ਸਮਝਦਾਰ। ਤੇ ਇਹ ਮੰਨਤ ਨੂੰ ਤਾਂ ਮੇਰੀ ਉਮਰ ਵੀ ਮੰਨਤ ਨੂੰ ਲੱਗੇ ਜੀ, ਪਰਮਾਤਮਾ ਇਹਨੂੰ ਤੰਦਰੁਸਤੀਆਂ ਦੇਵੇ। ਆਹ ਦੇਖੋ ਤੁਸੀਂ, ਆਹ ਲਓ ਜੀ, ਇਹਨੇ ਚਾਹ ਪੁਣ ਲਈ, ਇੱਕ ਪਾਸੇ ਅਸੀਂ ਬਹਿ ਕੇ ਪੀਵਾਂਗੇ ਚਾਹ। ਤੇ ਆਹ ਲਓ ਜੀ, ਸਬਜ਼ੀ ਖਾਈ ਜਾਂਦੀ ਆ ਵਾਲੇ, ਤੜਕ ਤੜਕ ਹੋਈ ਜਾਂਦੀ ਹੈ ਵਿੱਚ। ਤੇ ਹੁਣ ਆਪਾਂ ਨੇ ਇਹਦੇ ਵਿੱਚ ਰਹਿੰਦਾ ਖੁੰਦਾ ਕੀ ਪਾਉਣਾ ਜੀ, ਉਹ ਆਪਾਂ ਤੁਹਾਨੂੰ ਦਿਖਾਉਣ ਲੱਗੇ ਆ ਜੀ। ਆਪਾਂ ਚੱਕੀ ਮਲਾਈ ਤੇ ਮਲਾਈ ਪਾਤੀ ਜੀ ਆਪਾਂ ਤੋਰੀਆਂ ਦੇ ਵਿੱਚ। ਠੀਕ ਹੈ ਜੀ, ਮਲਾਈ ਨਾਲ ਤੋਰੀਆਂ ਬਹੁਤ ਸਵਾਦ ਬਣਦੀਆਂ ਨੇ। ਨਾ ਤਾਂ ਜ਼ਿਆਦਾ ਮਿਰਚ ਮਸਾਲਾ ਪਾਇਆ ਜੀ, ਨਾ ਕੋਈ ਜ਼ਿਆਦਾ ਇਹਦੇ 'ਚ ਸਮਾਨ ਪਾਇਆ, ਇਕੱਲੀ ਪਿਆਜ਼ ਤੇ ਤੋਰੀਆਂ ਨੇ ਜੀ ਇਹ। ਇਹਦੇ 'ਚ ਪਾਤੀ ਆਪਾਂ ਮਲਾਈ, ਇਹ ਥੋੜ੍ਹੀ ਜਿਹੀ ਗਾੜ੍ਹੀ ਹੈ। ਮਲਾਈ ਸੀ ਆਪਣੇ ਕੋਲ ਇੱਕ ਕੌਲੀ। ਤੇ ਆਪਾਂ ਇਹਦੇ 'ਚ ਅੱਗੇ ਕੀ ਪਾਉਣ ਲੱਗੇ ਹਾਂ, ਆਪਾਂ ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਦੇਖੋ ਤਿਆਰ ਹੋਣ ਲੱਗ ਗਈ ਤੇ ਮੈਂ ਤੁਹਾਨੂੰ ਦੱਸਦੀ ਹਾਂ ਵੀ ਹੁਣ ਆਪਾਂ ਇਹਦੇ ਵਿੱਚ ਕੀ ਪਾਉਣਾ ਜੀ। ਇਹਦੇ 'ਚ ਪਾਉਣਾ ਜੀ ਆਪਾਂ ਦੁੱਧ।
ਤੋਰੀਆਂ ਬਣਾਵਾਂਗੇ ਆਪਾਂ ਦੁੱਧ ਵਾਲੀਆਂ ਜੀ, ਦੁੱਧ ਵਾਲੀਆਂ ਹੀ ਸਵਾਦ ਲੱਗਦੀਆਂ ਹੁੰਦੀਆਂ ਤੋਰੀਆਂ ਹਮੇਸ਼ਾ ਹੀ। ਤੋਰੀਆਂ ਜਦੋਂ ਵੀ ਬਣਾਓ ਦੁੱਧ ਪਾ ਕੇ ਬਣਾਓ ਜੀ। ਤੋਰੀਆਂ ਹੋਈਆਂ, ਘੀਆ ਹੋਇਆ, ਇਹ ਦੁੱਧ ਨਾਲ ਹੀ ਸਵਾਦ ਲੱਗਦੇ ਨੇ। ਪਿਆਜ਼ ਦੀ ਸਬਜ਼ੀ ਹੋਈ, ਆਹ ਲਓ ਜੀ ਆਪਾਂ ਸਾਰਾ ਪਾਤਾ ਦੁੱਧ ਇਹਦੇ ਵਿੱਚ, ਕਿਉਂਕਿ ਮੰਨਤ ਦੇ ਨਾਨੂ ਜ਼ਿਆਦਾ ਦੁੱਧ ਵਾਲੀ ਸਬਜ਼ੀ ਖਾ ਕੇ ਪਸੰਦ ਕਰ ਉਹ ਇਹਨਾਂ ਨੂੰ ਪਸੰਦ ਕਰਦੇ ਦੁੱਧ ਵਾਲੀ ਸਬਜ਼ੀ ਨੂੰ। ਆਪਾਂ ਪਾਤਾ ਜੀ ਦੁੱਧ ਇਹਦੇ ਵਿੱਚ ਅਤੇ ਆਹ ਦੇਖੋ ਤੁਸੀਂ, ਸਬਜ਼ੀ ਹੋ ਗਈ ਆਪਣੀ ਤਿਆਰ। ਅਤੇ ਭਾਈ ਤੁਸੀਂ ਲਾਈਕ ਕਮੈਂਟ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਘਿਓ ਤੇਲ ਦਿੱਤਾ ਜੀ ਇਹਨੇ ਛੱਡ। ਆਹ ਦੇਖੋ ਸਬਜ਼ੀ, ਤੁਹਾਨੂੰ ਮੇਰੀ ਮੰਨਤ ਦੀ ਬਣਾਈ ਸਬਜ਼ੀ ਭਾਈ ਕਿਵੇਂ ਲੱਗੀ? ਮੈਨੂੰ ਤਾਂ ਬਹੁਤ ਚੰਗੀ ਲੱਗੀ, ਕਿਉਂਕਿ ਅੱਜ ਮੈਂ ਸਲਾਹਤਾ ਕਰੂੰਗੀ ਨਾ ਮੰਨਤ ਦੀ, ਫੇਰ ਵੀ ਮੈਨੂੰ ਕਦੇ ਪੱਕੀਆਂ ਪਕਾਈਆਂ ਮਿਲ ਜਾਣਗੀਆਂ। ਨਹੀਂ ਤਾਂ ਜੇ ਮੇਰੀ ਜੀਭ ਅੱਜ ਨਾ ਨਾ ਰਹੀ, ਮੈਂ ਅੱਜ ਕੁਛ ਗਲਤ ਬੋਲਤਾ ਮੰਨਤ ਨੂੰ, ਫੇਰ ਭਾਈ ਮੈਂ ਆਪਦੀ ਜੀਭ ਦਾ ਰਸ ਲੈ ਕੇ ਤੁਰੀ ਫਿਰੂੰਗੀ, ਮੈਨੂੰ ਕੋਈ ਪੱਕੀਆਂ ਰੋਟੀਆਂ ਨਹੀਂ ਮਿਲਦੀਆਂ ਕਿਸੇ ਪਾਸਿਓਂ। ਠੀਕ ਹੈ ਜੀ। ਹਰਾ ਧਨੀਆ ਲਿਆ ਜੀ ਆਪਾਂ ਪਾ, ਅਤੇ ਮੰਨਤ ਨੇ ਕਰਤੀ ਸਬਜ਼ੀ ਤਿਆਰ ਅਤੇ ਮੈਂ ਬਣਾਉਣੀ ਆ ਫੁਲਕੇ। ਮੰਨਤ ਦਾ ਜੀ ਕਰੇ ਤਾਂ ਮੰਨਤ ਬਣਾ ਲੂ। ਤਾਂ ਠੀਕ ਹੈ ਜੀ, ਧੰਨਵਾਦ ਜੀ ਵੀਡੀਓ ਦੇਖਣ ਲਈ।